ਰਾਜਪੁਰਾ ਦੇ ਵਿੱਚ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਹੁੰਦਾ ਹੈ, ਤਾਂ ਦੱਸ ਦੇਈਏ ਕਿ ਇਸੇ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਦੇ ਵੱਲੋਂ ਇਸ ਦਾ ਲਾਹਾ ਵੀ ਲਿਆ ਗਿਆ। ਤਾਂ ਨਗਰ ਪਿੰਡ ਖਰਾਜਪੁਰ, ਜਿੱਥੇ ਪਹਿਲਾ ਖੂਨਦਾਨ ਕੈਂਪ ਲੱਗਿਆ ਹੈ ਤੇ ਮੈਡੀਕਲ ਚੈੱਕਅਪ 21 ਸਤੰਬਰ ਦਿਨ ਐਤਵਾਰ ਨੂੰ ਸਵੇਰੇ 9 ਤੋਂ ਲੈ ਕੇ ਦੁਪਹਿਰ 1:30 ਵਜੇ ਤੱਕ ਲੱਗਦਾ ਹੈ, ਜਿਸ ਦੇ ਵਿੱਚ ਇੱਥੇ ਖੂਨਦਾਨੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਤਾਂ 65 ਯੂਨਿਟ ਖੂਨ ਜਿਹੜਾ ਇਕੱਠਾ ਹੁੰਦਾ ਹੈ। ਮੈਡੀਕਲ ਚੈੱਕਅਪ ਦੇ ਵਿੱਚ 250 ਤੋਂ ਜ਼ਿਆਦਾ ਮਰੀਜ਼ ਜਿਹੜੇ ਨੇ ਪਹੁੰਚਦੇ ਨੇ ਤੇ ਰਜਿੰਦਰਾ ਹਸਪਤਾਲ ਪਟਿਆਲਾ ਦੀ ਟੀਮ ਦੇ ਵੱਲੋਂ ਇੱਥੇ ਮੈਡੀਕਲ ਜਿਹੜੇ ਚੈੱਕਅਪ ਨੇ ਉਹ ਕੀਤੇ ਗਏ ਨੇ ਤੇ ਫ੍ਰੀ ਦੇ ਵਿੱਚ ਦਵਾਈਆਂ ਵੀ ਦਿੱਤੀਆਂ ਗਈਆਂ। ਇੱਥੇ ਹੀ ਦੱਸ ਦਈਏ ਕਿ ਠੇਕੇਦਾਰ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪਟਿਆਲਾ ਤੇ ਸਰਦਾਰ ਜਸਵਿੰਦਰ ਸਿੰਘ, ਜਨਰਲ ਸੈਕਟਰੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਨੇ ਤੇ ਹੋਰ ਨੌਜਵਾਨ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਸ ਦਾ ਆਯੋਜਨ ਕੀਤਾ ਜਾਂਦਾ ਹੈ, ਜੱਸਾ ਸਿੰਘ, ਲਵਪ੍ਰੀਤ ਸਿੰਘ ਤੇ ਹੋਰ ਵੀ ਕਈ ਨੌਜਵਾਨ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਸ ਕੈਂਪ ਦਾ ਆਯੋਜਨ ਹੋਇਆ, ਜਿੱਥੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਲਾਹਾ ਲਿਆ।
ਨਗਰ ਪਿੰਡ ਖਰਾਜਪੁਰ ਦੇ ਸਹਿਯੋਗ ਦੇ ਨਾਲ ਪਹਿਲਾ ਖੂਨਦਾਨ ਕੈਂਪ ਜੋ ਨੌਜਵਾਨ ਵੀਰਾਂ ਵੱਲੋਂ ਲਗਾਇਆ ਗਿਆ। ਸੋ ਮੈਂ ਜਿੱਥੇ ਨਗਰ ਖਰਾਜਪੁਰ ਦੇ ਯੂਥ ਨੂੰ ਵਧਾਈ ਦਿੰਦਾ, ਉੱਥੇ ਜੋ ਪੰਜਾਬ ਦੇ ਨੌਜਵਾਨ ਵੀਰ ਹੈ, ਉਹਨਾਂ ਨੂੰ ਬੇਨਤੀ ਅਸੀਂ ਕਰਦੇ ਹਾਂ ਕਿ ਜੋ ਖੂਨਦਾਨ ਹੈ ਉਹ ਤੁਸੀਂ ਨੌਜਵਾਨ ਵੀਰੋ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਬਲੱਡ ਡੋਨੇਟ ਦੇ ਨਾਲ ਕੋਈ ਮੌਤ ਦੇ ਮੂੰਹ ਤੋਂ ਬਚ ਕੇ ਆ ਸਕਦਾ ਹੈ। ਸੋ ਇਸ ਕੈਂਪ ਦੇ ਵਿੱਚ ਅੱਜ ਮੈਡੀਕਲ ਤੋਂ ਜਿੱਥੇ ਟੀਮਾਂ ਪਹੁੰਚੀਆਂ ਨੇ, ਜਿੱਥੇ ਚੈੱਕਅਪ ਕੀਤਾ ਗਿਆ ਹੈ, ਔਰ ਰਜਿੰਦਰਾ ਹਸਪੀਟਲ ਤੋਂ ਬਲੱਡ ਡੋਨੇਟ ਦੀ ਟੀਮ ਆਈ ਹੈ। ਸੋ ਮੈਂ ਜਿੱਥੇ ਨਗਰ ਕਮੇਟੀ ਦਾ, ਨਗਰ ਪੰਚਾਇਤ ਖਰਾਜਪੁਰ ਦਾ, ਨੌਜਵਾਨ ਵੀਰਾਂ ਦਾ, ਸਾਰਿਆਂ ਦਾ ਅਸੀਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲਾ ਉਪਰਾਲਾ ਕੀਤਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਅਸੀਂ ਇਹ ਕੈਂਪ ਜੋ ਇਹ ਧੰਨ ਧੰਨ ਸ਼ਹੀਦ ਬਾਬਾ ਊਧੇ ਸਿੰਘ ਦੀ ਯਾਦ ਦੇ ਵਿੱਚ ਅਸੀਂ ਲਵਾਵਾਂ ਕਰਾਂਗੇ ਜੀ। ਸੋ ਮੈਂ ਦੁਬਾਰਾ ਫਿਰ ਜਿੰਨੇ ਵੀ ਸਾਡੇ ਕੋਲ ਮਹਿਮਾਨ ਆਏ ਆ ਜੋ ਇਸ ਬਲੱਡ ਡੋਨੇਟ ਦੇ ਵਿੱਚ ਹਾਜ਼ਰ ਹੋਏ ਆ, ਸਾਰਿਆਂ ਨੂੰ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਖੂਨਦਾਨ ਖੂਨਦਾਨ ਨਹੀਂ, ਇਹ ਮਹਾਦਾਨ ਹੈ। ਇਸ ਤੋਂ ਉੱਤੇ ਕੋਈ ਦਾਨ ਨਹੀਂ ਕਿ ਬਾਕੀ ਦਾਨ ਜਿਹੜੇ ਹੈ ਉਹ ਤੁਸੀਂ ਕਿਸੇ ਪੈਸੇ ਰਾਹੀਂ ਕਰਦੇ ਹੋ ਜਾਂ ਕਿਸੇ ਹੋਰ ਤਰੀਕੇ ਨਾਲ ਕਰਦੇ ਹੋ। ਇਹਦੇ 'ਚ ਕੀ ਹੈ, ਤੁਸੀਂ ਇੱਕ ਸਰੀਰ ਦਾ ਅੰਗ ਦਾਨ ਕਰਦੇ ਹੋ ਤੇ ਇਸ ਤੇ ਮਹੱਤਤਾ ਇਹ ਹੈਗਾ ਕਿ ਜਿੱਥੇ ਤੁਹਾਡਾ ਮਾਂ ਦੇ ਆਂਸੂ ਕੰਮ ਨਹੀਂ ਆਉਂਦੇ, ਕਿਸੇ ਦਾ ਪੈਸਾ ਕੰਮ ਨਹੀਂ ਆਉਂਦਾ, ਇੱਕ ਬੂੰਦ ਜਿਹੜੀ ਹੈਗੀ ਖੂਨ ਦੀ, ਉਹ ਕਈ ਵਾਰ ਜ਼ਿੰਦਗੀ ਨੂੰ ਬਚਾ ਦਿੰਦੀ ਹੈ। ਇੱਕ ਯੂਨਿਟ ਜਿਹੜਾ ਬਲੱਡ ਹੈ ਉਹ ਜ਼ਰੂਰਤਮੰਦ ਬੰਦੇ ਨੂੰ, ਚਾਹੇ ਉਹ ਗਰਭ ਅਵਸਥਾ 'ਚ ਹੈ, ਚਾਹੇ ਕਿਸੇ ਆਪਰੇਸ਼ਨ ਵੇਲੇ ਹੈ, ਉਹ ਇੱਕ ਐਸੀ ਚੀਜ਼ ਹੈ ਕਿ ਉਸ ਨੂੰ ਕੋਈ ਰਿਪਲੇਸ ਨਹੀਂ ਕਰ ਸਕਦਾ। ਤੋ ਤਦੀ ਖੂਨਦਾਨ ਨੂੰ ਸਦਾ ਮਹਾਦਾਨ ਕਿਹਾ ਜਾਂਦਾ ਹੈ। ਮੈਂ ਸਾਰਿਆਂ ਨੂੰ, ਜਿਨ੍ਹਾਂ ਨੇ ਸਾਰਿਆਂ ਨੇ ਬਲੱਡ ਡੋਨੇਟ ਕੀਤਾ ਹੈ ਤੇ ਸਾਰੇ ਆਰਗੇਨਾਈਜ਼ਰਸ ਨੂੰ ਇਸ ਮਹਾਕਾਮ ਵਾਸਤੇ, ਇਸ ਐਸਾ ਕੰਮ ਜਿਹੜਾ ਕਿ ਸੁਸਾਇਟੀ 'ਚ ਇਸ ਤੋਂ ਉੱਤੇ ਕੋਈ ਕੰਮ ਨਹੀਂ ਹੈ, ਉਸ ਵਾਸਤੇ ਸਾਰਿਆਂ ਨੂੰ ਬੜੀ ਬੜੀ ਵਧਾਈ ਦਿੰਦਾ। ਧੰਨਵਾਦ।
ਇੱਦਾਂ ਜੀ, ਇਹ ਮੇਨ ਤਾਂ ਸਾਡੇ ਨਗਰ ਵਾਲਿਆਂ ਨੇ ਹੀ ਕਰਿਆ ਹੋਇਆ ਹੈ। ਕੁਝ ਜਿਹੜੇ ਸਾਡੇ ਸੱਜਣ ਮਿੱਤਰ ਸੀ ਸਾਡੇ ਲਿੰਕ ਦੇ, ਉਹ ਬਾਹਰੋਂ ਵੀ ਆਏ ਨੇ। ਮੇਰੇ ਖਿਆਲ 'ਚ 50 ਤੋਂ ਲੈ ਕੇ 60 ਯੂਨਿਟ ਦੇ ਵਿੱਚ ਵਿੱਚ ਹੋ ਗਿਆ, ਹਜੇ ਕੰਮ ਚੱਲ ਰਿਹਾ ਹੈਗਾ ਅਤੇ ਬਹੁਤ ਵਧੀਆ ਸਾਨੂੰ ਰਿਸਪਾਂਸ ਮਿਲਿਆ, ਕਿਉਂਕਿ ਅਸੀਂ ਪਹਿਲੀ ਵਾਰ ਕਰ ਰਹੇ ਸੀ, ਸਾਨੂੰ ਡਰ ਵੀ ਲੱਗਦਾ ਸੀ ਸ਼ਾਇਦ ਡੋਨਰ ਨਾ ਆਵਣ ਅਤੇ ਕਿਤੇ ਸਾਡਾ ਮਜ਼ਾਕ ਬਣ ਕੇ ਨਾ ਰਹਿ ਜੇ, ਪਰ ਬਹੁਤ ਸਾਥ ਦਿੱਤਾ ਹੈ ਸਾਰੇ ਡੋਨਰਾਂ ਨੇ, ਨਗਰ ਵਾਸੀਆਂ ਨੇ ਸਾਥ ਦਿੱਤਾ ਹੈ, ਬਾਹਰਲੀਆਂ ਟੀਮਾਂ ਨੇ, ਜਿਹੜੀ ਡਾਕਟਰ ਸਾਹਿਬ ਦੀ ਟੀਮ ਆਈ ਹੈ ਜਾਂ ਹੋਰ ਟੀਮਾਂ ਨਾਲ ਆਏ ਨੇ, ਸੇਵਾ ਦਲ ਵਾਲੇ ਆਏ ਨੇ, ਸਭ ਨੇ ਸਾਥ ਦਿੱਤਾ, ਬਹੁਤ ਵਧੀਆ ਰਿਸਪਾਂਸ ਮਿਲਿਆ ਅਤੇ ਸਾਡਾ ਮਨੋਬਲ ਉੱਚਾ ਹੋਇਆ। ਆਉਣ ਵਾਲੇ ਟਾਈਮ 'ਚ ਹੋ ਸਕਦਾ ਅਸੀਂ ਇਹ ਤੋਂ ਵਧੀਆ ਕੈਂਪ ਲਾ ਕੇ ਅਤੇ ਮਾਨਵ ਦੀ ਸੇਵਾ ਕਰੀਏ। Thank you.
ਪਿੰਡ ਖਰਾਜਪੁਰ ਦੇ ਪਤਵੰਤੇ ਸੱਜਣਾਂ ਨੇ ਤੇ ਨੌਜਵਾਨ ਜਿਹੜੇ ਵੀਰ ਨੇ ਆਪਣੇ ਪਿੰਡ ਦੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਇੱਕ ਮੈਡੀਕਲ ਕੈਂਪ ਤੇ ਇੱਕ ਬਲੱਡ ਡੋਨੇਸ਼ਨ ਕੈਂਪ ਜਿਹੜਾ ਇਹਨਾਂ ਨੇ ਆਪਣੇ ਪਿੰਡ ਦੇ ਵਿਖੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਗਾਇਆ। ਤਾਂ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਲੋਕ ਸਵਾਰਥੀ ਹੋ ਗਏ ਨੇ, ਆਪਣੇ ਮਤਲਬ ਤੋਂ ਬਗੈਰ ਉਹਨਾਂ ਨੂੰ ਕੋਈ ਕੰਮ ਨਹੀਂ ਹੈ। ਪਰੰਤੂ ਜਦੋਂ ਇਹੋ ਜਿਹੇ ਕੋਈ ਕਾਰਜ ਹੁੰਦੇ ਆ ਤਾਂ ਬੜੀ ਖੁਸ਼ੀ ਹੁੰਦੀ ਆ ਕਿ ਚੰਗੀ ਸੋਚ ਵਾਲੇ ਲੋਕ ਚੰਗੀ ਸੋਚ ਨੂੰ ਹੋਰਾਂ ਤੱਕ ਪਹੁੰਚਾਉਣ ਲਈ ਇਹੋ ਜਿਹੇ ਵਧੀਆ ਉਪਰਾਲੇ ਕਰਦੇ ਆ। ਹੁਣ ਇਹਨਾਂ ਦੇ ਕੈਂਪ ਦੇ ਵਿੱਚ ਮੈਂ ਦੇਖ ਰਿਹਾ ਕਾਫੀ ਵੱਡੀ ਗਿਣਤੀ ਦੇ ਵਿੱਚ ਮੈਡੀਕਲ ਚੈੱਕਅਪ ਦੇ ਰਾਹੀਂ ਲੋਕਾਂ ਨੇ ਲਾਭ ਉਠਾਇਆ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਖੂਨਦਾਨ ਵੀ ਇੱਥੇ ਕੀਤਾ। ਇਸ ਖੂਨ ਰਾਹੀਂ ਜੋ ਇੱਥੇ ਪ੍ਰਾਪਤ ਹੋਇਆ, ਰਜਿੰਦਰਾ ਹਸਪਤਾਲ ਦੀ ਜਿਹੜੀ ਸਰਕਾਰੀ ਹਸਪਤਾਲ ਦੀ ਟੀਮ ਹੈਗੀ ਆ ਤੇ ਉਹਨਾਂ ਨੇ ਬਲੱਡ ਕਲੈਕਟ ਕੀਤਾ ਇੱਥੋਂ, ਔਰ ਇਸ ਬਲੱਡ ਰਾਹੀਂ ਕਈਆਂ ਦੀ ਜਾਨ ਬਚੇਗੀ, ਕਈ ਬਿਮਾਰਾਂ ਦੀ ਸਿਹਤ ਠੀਕ ਹੋਊਗੀ ਅਤੇ ਉਹਦਾ ਜਿਹੜਾ ਪੁੰਨ ਹੈਗਾ ਇਹਨਾਂ ਸਾਰੇ ਵੀਰਾਂ ਨੂੰ ਲੱਗਣਾ ਜਿਨ੍ਹਾਂ ਨੇ ਉਪਰਾਲਾ ਕੀਤਾ, ਜਿਨ੍ਹਾਂ ਨੇ ਖੂਨਦਾਨ ਕੀਤਾ। ਵਾਹਿਗੁਰੂ ਪਰਮਾਤਮਾ ਇਹਨਾਂ ਤੇ ਮਿਹਰ ਕਰੇ, ਜਿੰਨੇ ਵੀ ਆਗੂ ਨੇ ਇਸ ਕੰਮ ਨੂੰ ਅੱਗੇ ਹੋਰ ਵਧਾਉਣ, ਕਿਉਂਕਿ ਅੱਜ ਪਹਿਲਾ ਕੈਂਪ ਹੈਗਾ, ਆਸ ਕਰਦੇ ਹਾਂ ਅੱਗੇ ਵੀ ਜਿਹੜਾ ਹੈਗਾ ਇਹ ਲਗਾਤਾਰ ਇਸ ਤਰ੍ਹਾਂ ਕੈਂਪ ਲਗਾਉਂਦੇ ਰਹਿਣਗੇ। ਸਾਡੇ ਵਿੱਚ ਡਾਕਟਰ ਸਰਬਜੀਤ ਸਿੰਘ ਜੀ, ਜੋ ਸਾਡੇ ਬਹੁਤ ਹੀ ਸੀਨੀਅਰ ਡਾਕਟਰ ਨੇ ਰਾਜਪੁਰਾ ਦੇ, ਇਹ ਵੀ ਪਹੁੰਚੇ ਨੇ, ਇਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਹਾਂ। ਸਾਡੇ ਐਡਵੋਕੇਟ ਸੁੱਚਾ ਸਿੰਘ ਜੀ, ਬੂਟਾ ਸਿੰਘ ਜੀ, ਜਸਵਿੰਦਰ ਸਿੰਘ ਜੀ, ਕਮਲਜੀਤ ਸਿੰਘ ਜੀ, ਨੰਬਰਦਾਰ ਸਾਹਿਬ, ਸਾਰੇ ਪਤਵੰਤੇ ਸੱਜਣ ਖੜੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਵਧੀਆ ਉਪਰਾਲਾ ਕਰਨ ਦੇ ਲਈ।
ਅੱਜ ਜਿਹੜੇ ਇਹ ਪਿੰਡ ਖਰਾਜਪੁਰ ਦੀ ਸਮੂਹ ਸੰਗਤ ਵੱਲੋਂ ਔਰ ਸਰਦਾਰ ਬੂਟਾ ਸਿੰਘ ਤੇ ਸਰਦਾਰ ਜਸਵਿੰਦਰ ਸਿੰਘ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਐਫਰਟ ਨਾਲ ਜਿਹੜਾ ਇਹ ਖੂਨਦਾਨ ਕੈਂਪ ਲੱਗਿਆ ਔਰ ਹੈਲਥ ਚੈੱਕਅਪ ਕੈਂਪ ਲੱਗਿਆ। ਇਹਦੇ ਵਾਸਤੇ ਜਿਹੜੀ ਇਹਨਾਂ ਦੀ ਮਿਹਨਤ ਹੈ, ਉਹ ਬਹੁਤ ਵਧੀਆ ਰੰਗ ਲਿਆਈ ਹੈ। ਦੇਖੋ ਕਿੰਨੇ ਡੋਨਰ ਆਏ ਨੇ ਔਰ ਕਿੰਨੀ ਜਿਹੜੀ ਹੈਗੀ ਹੈ ਸੰਗਤ ਆਈ ਹੈ ਆਪਣਾ ਮੈਡੀਕਲ ਚੈੱਕਅਪ ਕਰਾਉਣ ਵਾਸਤੇ। ਸਾਨੂੰ ਲੋੜ ਹੈ ਇਹੋ ਜਿਹੇ ਉਪਰਾਲਿਆਂ ਦੀ। ਇਹ ਖਰਾਜਪੁਰ ਪਿੰਡ ਜਿਹੜਾ ਹੈਗਾ, ਇਹ ਐਸੇ ਸਮਾਜ ਸੇਵੀ ਕੰਮਾਂ ਵਾਸਤੇ ਇੱਕ ਨੰਬਰ ਤੇ ਆਉਂਦਾ ਆਪਣੇ ਰਾਜਪੁਰੇ 'ਚ। ਔਰ ਇਹ ਵੀਰ ਨੇ ਜਿਹੜੇ, ਇਹ ਬਹੁਤ ਉੱਦਮੀ ਨੇ। ਇਹਨਾਂ ਦੀ ਜਿਹੜੀ ਹੈਗੀ ਆ ਏਕਤਾ ਪਿਛਲੇ ਸਮੇਂ ਤੋਂ ਦੇਖ ਲਓ ਵੀ 14 ਮਹੀਨੇ ਆਪਣਾ ਸੰਘਰਸ਼ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ ਲੱਗਿਆ ਰਿਹਾ। ਉੱਥੇ ਇਹਨਾਂ ਦੀ ਸੇਵਾ ਬਹੁਤ ਸਰਾਹਨੀय ਸੀਗੀ ਔਰ ਹੁਣ ਵੀ ਜਿਹੜੇ ਸਮਾਜ ਸੇਵੀ ਦਾ ਕੰਮ ਕਰਦੇ ਨੇ ਇਹ, ਇਹਨਾਂ ਦੀ ਤਾਰੀਫ ਕਰਨੀ ਬਣਦੀ ਹੈ ਜੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਖੂਨਦਾਨ ਦੀ ਜਿਹੜੀ ਹੈਗੀ ਹੈ ਮਹੱਤਤਾ, ਉਹ ਨੌਜਵਾਨਾਂ ਤੋਂ ਵੱਧ ਹੋਰ ਨਹੀਂ ਕੋਈ ਸੇਵਾ ਕਰ ਸਕਦਾ ਹੈਗਾ, ਕਿਉਂਕਿ ਅੱਜ ਦੇ ਟਾਈਮ 'ਚ ਜਿਹੜੇ ਹੈਗੇ ਥੈਲੇਸੀਮੀਆ ਤੋਂ ਪੀੜਤ ਬੱਚੇ ਆ, ਉਹਨਾਂ ਨੂੰ ਵੀ ਖੂਨ ਦੀ ਲੋੜ ਹੈ ਔਰ ਜਿਹੜੇ ਹੋਰ ਕਈ ਬਿਮਾਰੀਆਂ ਤੋਂ ਪੀੜਤ ਹੈਗੇ ਆ ਇਨਸਾਨ, ਉਹਨਾਂ ਨੂੰ ਖੂਨਦਾਨ ਦੀ ਬਹੁਤ ਲੋੜ ਹੈ। ਖੂਨਦਾਨ ਇੱਕ ਐਸਾ ਦਾਨ ਹੈ ਜਿਹੜਾ ਤੰਦਰੁਸਤ ਆਦਮੀ ਇੱਕ ਯੂਨਿਟ ਖੂਨ ਦੇ ਕੇ ਚਾਰ ਪੇਸ਼ੈਂਟਾਂ ਦੀ ਜਾਨ ਬਚਾ ਸਕਦਾ ਹੈ ਔਰ ਉਸ ਨੂੰ ਸਿੱਧੇ ਤੌਰ ਤੇ ਖੂਨਦਾਨੀ ਨੂੰ ਆਪਣੇ ਆਪ ਨੂੰ ਫਾਇਦਾ ਹੁੰਦਾ ਹੈ। ਤੇ ਇਹ ਜਿਹੜੀ ਹੈਗੀ ਇੱਕ ਲਹਿਰ ਬਣਾ ਕੇ ਆਪਾਂ ਨੂੰ ਚੱਲਣਾ ਚਾਹੀਦਾ, ਕਿਉਂਕਿ ਸਾਡੇ ਐਕਸੀਡੈਂਟਲ ਕੇਸ ਵੀ ਬਹੁਤ ਆਉਂਦੇ ਆ ਹਸਪੀਟਲ 'ਚ ਔਰ ਸਾਡੇ ਜਿਹੜੇ ਥੈਲੇਸੀਮੀਆ ਪੀੜਤ ਜਿਹੜੇ ਬੱਚੇ ਆ ਮੇਨ, ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਅੱਗੇ ਜ਼ਿੰਦਗੀ ਜਿਉਣੀ ਹੈ। ਜੇ ਅਸੀਂ ਖੂਨਦਾਨ ਕਰਾਂਗੇ ਤਾਂ ਉਹ ਬੱਚੇ ਸਮਾਜ ਨੂੰ ਕੁਛ ਨਾ ਕੁਛ ਸੇਧ ਦੇਣਗੇ ਔਰ ਅੱਗੇ ਆਪਣੀ ਜ਼ਿੰਦਗੀ ਜਿਉਣ ਦੇ ਸਮਰੱਥ ਹੋਣਗੇ। ਔਰ ਇਹ ਜਿਹੜਾ ਹੈਗਾ ਉਪਰਾਲਾ, ਇਹ ਹਰ ਪਿੰਡ 'ਚ ਹੋਣਾ ਚਾਹੀਦਾ। ਇਹ ਮੇਰੀ ਆਪਣੀ ਪਰਸਨਲ ਸੋਚ ਹੈ ਵੀ ਇਹ ਨਗਰ ਪੰਚਾਇਤਾਂ ਨੂੰ ਔਰ ਪਿੰਡ ਦੀਆਂ ਨੌਜਵਾਨਾਂ ਨੂੰ ਏਕਾ ਕਰਕੇ ਇਹ ਕੈਂਪ ਲਾਉਣੇ ਚਾਹੀਦੇ।
ਸਰ, ਅੱਜ ਕੈਂਪ ਚ ਆਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪਹਿਲੀ ਵਾਰੀ ਜਿਹੜੇ ਖਰਾਜਪੁਰ ਦੇ ਸਾਡੀ ਯੰਗ ਟੀਮ ਆ, ਬੱਚੇ ਆ ਸਾਡੇ, ਉਹਨਾਂ ਨੇ ਬਲੱਡ ਕੈਂਪ ਲਾਇਆ। ਇਹ ਮੈਂ ਇਹ ਸੋਚਦਾ ਕਿ ਜੇ ਬੱਚਿਆਂ ਦੀ ਅੱਜ ਐਸੀ ਸੋਚ ਆ, ਜਿਹੜੀਆਂ ਬੁਰਾਈਆਂ ਪੰਜਾਬ 'ਚ ਫੈਲੀਆਂ ਹੋਈਆਂ ਨੇ, ਉਹਨਾਂ ਦਾ ਖਾਤਮਾ ਇਹ ਆ ਸਮਾਜ ਸੇਵਾ ਦੇ ਵਿੱਚ, ਇਹ ਅਧਿਆਤਮਿਕ ਤੌਰ ਤੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਲਗਾਵਾਂਗੇ ਤਾਂ ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ ਰਹੇ। ਤੇ ਇਹਨਾਂ ਬੱਚਿਆਂ ਨੇ ਬੜਾ ਵੱਡਾ ਉਪਰਾਲਾ ਕੀਤਾ। ਮੈਂ ਬਹੁਤ ਤਾਰੀਫ ਕਰਦਾ ਇਸ ਗੱਲ ਦੇ ਲਈ। ਇਹ ਮੇਰੇ ਆਪਣੇ ਬੱਚੇ ਆ, ਇਹਨਾਂ ਬੱਚਿਆਂ ਨੂੰ ਸੇਧ ਅਸੀਂ ਦੇਣੀ ਆ, ਤੋਂ ਇਹਨਾਂ ਤੋਂ ਸਿੱਖ ਕੇ ਕੋਈ ਹੋਰ ਬੱਚੇ ਅੱਗੇ ਅਜਿਹਾ ਕਦਮ ਚੱਕਣਗੇ। ਤਾਂ ਮੈਂ ਇਹ ਸੋਚਦਾ ਕਿ ਬੜਾ ਅੱਛਾ ਜਿਹੜਾ ਇਹਨਾਂ ਨੇ ਇਹ ਸ਼ੁਰੂਆਤ ਕੀਤੀ ਹੈ, ਇਲਾਕੇ 'ਚ ਬੜਾ ਬਹੁਤ ਵਧੀਆ ਸੁਨੇਹਾ ਜਾਏਗਾ, ਦੂਜੇ ਬੱਚੇ ਵੀ ਪ੍ਰੇਰਿਤ ਹੋਣਗੇ ਇਸ ਗੱਲ ਦੇ ਉੱਤੇ। ਸੋ ਮੈਂ ਖੁਸ਼ੀ ਮਹਿਸੂਸ ਕਰਦਾ ਤੇ ਇਹਨਾਂ ਦੀ ਲੰਮੀ ਉਮਰ ਦੇ ਲਈ ਅਤੇ ਚੰਗੀ ਮੱਤ ਦੇ ਲਈ ਅਰਦਾਸ ਕਰਦਾ।
ਸਰ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਨੌਜਵਾਨਾਂ ਨੂੰ ਕਹਿ ਦਿੱਤਾ ਜੀ।
ਜੇ ਸੰਸਥਾ ਬਣਿਆ, ਕਈ ਸੰਸਥਾ ਬਣਾਇਆ, ਬਲੱਡ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬਲੱਡ ਦਾਨ
ਬਲੱਡ ਤਾਂ ਦੇਖੋ ਜੀ ਇੱਕ ਵਡਮੁੱਲਾ ਦਾਨ ਆ। ਬਲੱਡ ਦੇ ਕੇ ਇੱਕ ਤਾਂ ਅਸੀਂ ਆਪਣੇ ਸਰੀਰ ਚੋਂ ਬਿਮਾਰੀਆਂ ਘਟਾ ਦਿੰਦੇ ਹੈਗੇ ਆ। ਹਾਂਜੀ, ਜਿਹੜੇ ਬੀਪੀ ਬੂਪੀ ਦੀਆਂ ਬਿਮਾਰੀਆਂ ਨੇ, ਜਿਹੜੇ ਬੰਦੇ 50 ਦੇ ਅਰਾਊਂਡ ਹੈਗੇ ਆ, ਇਹ ਉਹ ਜ਼ਰੂਰੀ ਹੈ ਕਿ ਇੱਕ ਸਾਲ ਦੇ ਵਿੱਚ ਉਹ ਇੱਕ ਵਾਰੀ ਜ਼ਰੂਰ ਬਲੱਡ ਦੇਣ। ਤੇ ਉਹਦੇ ਨਾਲ ਸਾਡੇ ਸਰੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਅਸੀਂ ਦੂਜੇ ਦੀ ਕਿਸੇ ਦੀ ਜ਼ਿੰਦਗੀ ਬਚਾ ਰਹੇ ਹੈਗੇ ਹਾਂ। ਤਾਂ ਇਹ ਕਿਸੇ ਦੀ ਲਾਈਫ ਨੂੰ ਜੇ ਤੁਸੀਂ ਪ੍ਰੋਟੈਕਟ ਕਰਦੇ ਆ, ਬਚਾਉਂਦੇ ਆ, ਤੇ ਇਹ ਤੋਂ ਵੱਡੀ ਪ੍ਰਾਪਤੀ ਜ਼ਿੰਦਗੀ 'ਚ ਕੀ?